ਇੱਕ ਵੱਡੇ ਵਪਾਰੀ ਦੇ ਨਾਲ ਹੋਈ ਬਹੁਤ ਵੱਡੀ ਠੱਗੀ। ਸਰਕਾਰੀ ਕਰਮਚਾਰੀ ਬਣ ਕੇ 2000 ਟਨ ਕਣਕ ਤੇ ਚੌਲ ਦੇਣ ਦਾ ਕੀਤਾ ਗਿਆ ਸੀ ਵਾਅਦਾ, ਠੱਗ ਲਏ ਨੇ 20 ਲੱਖ ਰੁਪਏ ਤੇ ਹੁਣ ਹੋ ਗਿਆ ਹੈ ਫਰਾਰ। ਜੀ ਹਾਂ, ਇਹ ਮਾਮਲਾ ਮੋਹਾਲੀ ਦੇ ਖਰੜ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਠੱਗਾਂ ਦੇ ਵੱਲੋਂ ਸਰਕਾਰੀ ਕਰਮਚਾਰੀ ਬਣ ਕੇ ਇੱਕ ਵੱਡੇ ਵਪਾਰੀ ਨੂੰ ਠੱਗ ਲਿਆ ਹੈ ਤੇ ਉਸ ਨੂੰ 2000 ਟਨ ਕਣਕ ਤੇ ਚੌਲ ਦੇਣ ਦਾ ਵਾਅਦਾ ਕੀਤਾ ਸੀ ਤੇ ਇਸ ਦੇ ਬਦਲੇ ਦੇ ਵਿੱਚ ਉਸ ਦੇ ਕੋਲੋਂ 20 ਲੱਖ ਰੁਪਏ ਲੈਣੇ ਸਨ, ਜਿਹੜੇ ਕਿ ਵਪਾਰੀ ਨੇ ਉਹਨਾਂ ਨੂੰ ਦੇ ਵੀ ਦਿੱਤੇ ਸਨ। ਤੇ ਜਦੋਂ ਇਹ ਵਪਾਰੀ ਇਹਨਾਂ ਦੇ ਕੋਲੋਂ ਆਪਣਾ ਜਿਹੜਾ ਸਟਾਕ ਸੀ ਕਣਕ ਤੇ ਚੌਲ ਲੈਣ ਲਈ ਗਿਆ, ਤਾਂ ਇਹ ਜਿਹੜੇ ਠੱਗ ਸਨ ਆਪਣੇ ਜਿਹੜੇ ਟਿਕਾਣੇ ਸਨ ਉਹਨਾਂ ਤੋਂ ਰਫੂ ਚੱਕਰ ਹੋ ਗਏ ਸਨ। ਤੇ ਹੁਣ ਇਸ ਵਪਾਰੀ ਨੇ ਇਹ ਮਾਮਲਾ ਪੁਲਿਸ ਦੇ ਧਿਆਨ ਦੇ ਵਿੱਚ ਲਿਆਂਦਾ ਹੈ ਤੇ ਮਾਮਲਾ ਦਰਜ ਹੋ ਗਿਆ ਹੈ। ਦੱਸ ਦਈਏ ਕਿ ਜਿਹੜਾ ਇੱਕ ਵੱਡਾ ਵਪਾਰੀ ਹੈ, ਇਸ ਦਾ ਨਾਂ ਸੁਭਾਸ਼ ਚੰਦ ਗੋਇਲ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਵਪਾਰੀ ਹੈ ਔਰ ਆਪਣੇ ਵਪਾਰ ਨੂੰ ਬਹੁਤ ਉੱਚੇ ਪੱਧਰ ਤੇ ਲੈ ਕੇ ਜਾਣ ਦਾ ਚਾਹਵਾਨ ਹੈ। ਇਹ ਮੂਲ ਦੇ ਰੂਪ ਦੇ ਵਿੱਚ ਜਿਹੜਾ ਕਿ ਹਰਿਆਣਾ ਦੇ ਨਿਵਾਸੀ ਨੇ ਤੇ ਇਹ ਗੋਇਲ ਇੰਡਸਟਰੀਜ਼ ਨਰਵਾਣਾ ਦੇ ਮਾਲਕ ਵੀ ਨੇ। ਇਹਨਾਂ ਦੇ ਨਾਲ ਇਹ ਬਹੁਤ ਵੱਡੀ ਠੱਗੀ ਹੋਈ ਹੈ। ਦਰਅਸਲ ਇਸ ਵਪਾਰੀ ਦੇ ਵੱਲੋਂ ਕੁਝ ਸਮਾਂ ਪਹਿਲਾਂ ਸਰਕਾਰੀ ਵਿਭਾਗ ਦੇ ਨਾਲ ਸੰਪਰਕ ਕੀਤਾ ਗਿਆ ਸੀ ਤਾਂ ਕਿ ਇਹ ਜਿਹੜਾ ਕਿ ਵੱਡੀ ਮਾਤਰਾ ਦੇ ਵਿੱਚ ਕਣਕ ਤੇ ਚੌਲ ਪ੍ਰਾਪਤ ਕਰ ਸਕਣ, ਤੇ ਉਸ ਦੌਰਾਨ ਜਦੋਂ ਇਹ ਸਰਕਾਰੀ ਵਿਭਾਗ ਦੇ ਕੋਲ ਗਏ ਸਨ, ਉਸ ਵੇਲੇ ਸਰਕਾਰੀ ਵਿਭਾਗ ਨੇ ਇਹ ਗੱਲ ਕਹੀ ਸੀ ਕਿ ਅਜੇ ਸਟਾਕ ਖਤਮ ਹੈ ਤੇ ਕੁਝ ਹੀ ਦਿਨਾਂ ਤੱਕ ਜਦੋਂ ਸਟਾਕ ਆ ਜਾਵੇਗਾ ਤੇ ਇਸ ਦੀ ਜਾਣਕਾਰੀ ਉਹਨਾਂ ਨੂੰ ਦੇ ਦਿੱਤੀ ਜਾਵੇਗੀ। ਹੋ ਸਕਦਾ ਹੈ ਕਿ ਇਸ ਘਟਨਾ ਦੇ ਬਾਰੇ ਇਹਨਾਂ ਠੱਗਾਂ ਨੂੰ ਪਤਾ ਹੋਵੇ, ਜਿਹੜੀ ਗੱਲਬਾਤ ਸਰਕਾਰੀ ਕਰਮਚਾਰੀਆਂ ਤੇ ਇਸ ਵਪਾਰੀ ਦੇ ਵਿਚਕਾਰ ਹੋਈ ਸੀ। ਇਸੇ ਹੀ ਗੱਲ ਦਾ ਫਾਇਦਾ ਉਠਾਉਂਦੇ ਹੋਏ ਇਹਨਾਂ ਠੱਗਾਂ ਦੇ ਵੱਲੋਂ, ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਮ ਅਨਮੋਲ ਹੈ, ਉਹਨਾਂ ਨੇ ਸਰਕਾਰੀ ਕਰਮਚਾਰੀ ਬਣ ਕੇ ਇਸ ਵਪਾਰੀ ਨੂੰ ਫੋਨ ਕੀਤਾ ਤੇ ਕਿਹਾ ਕਿ ਜਿਹੜਾ ਸਰਕਾਰੀ ਸਟਾਕ ਹੈ, ਜਿਹੜੇ ਚੌਲ ਤੇ ਕਣਕ ਹੈ, ਉਹ ਆ ਗਈ ਹੈ, ਇਸ ਕਰਕੇ ਉਹਨਾਂ ਨੂੰ ਮਿਲਣ ਆਉਣ। ਤੇ ਫਿਰ ਅਨਮੋਲ ਨੇ ਆਪਣੇ ਦੋ ਹੋਰ ਸਾਥੀ ਵੀ ਲਏ ਤੇ ਜਿਹੜਾ ਸੁਭਾਸ਼ ਚੰਦ ਗੋਇਲ ਨਾਮ ਦਾ ਇਹ ਵਪਾਰੀ, ਉਸ ਨੂੰ ਇੱਕ ਹੋਟਲ ਦੇ ਵਿੱਚ ਬੁਲਾਇਆ ਤੇ ਇਸ ਸਬੰਧ ਦੇ ਵਿੱਚ ਸਾਰੀ ਗੱਲਬਾਤ ਕੀਤੀ ਤੇ ਦੱਸਿਆ ਕਿ ਉਹਨੂੰ 20 ਲੱਖ ਰੁਪਏ ਦੇਣੇ ਪੈਣਗੇ। ਇਸ ਤਹਿਤ ਹੀ ਜਿਹੜਾ ਸੁਭਾਸ਼ ਚੰਦ ਗੋਇਲ ਹੈ, ਉਸਨੇ 20 ਲੱਖ ਰੁਪਏ ਤੁਰੰਤ ਪੇ ਕਰ ਦਿੱਤੇ, ਤੁਰੰਤ ਉਹਨਾਂ ਦੇ ਖਾਤਿਆਂ ਦੇ ਵਿੱਚ ਭੇਜ ਦਿੱਤੇ ਤੇ ਕੁਝ ਹੀ ਦਿਨਾਂ ਤੱਕ ਇਸ ਵਪਾਰੀ ਨੂੰ ਜਿੰਨੀ ਗੱਲਬਾਤ ਹੋਈ ਸੀ, ਜਿਹੜੀ ਕਿ 2000 ਟਨ ਕਣਕ ਤੇ ਚੌਲ ਹੈ, ਉਸ ਨੂੰ ਪਹੁੰਚਾਉਣ ਦਾ ਵਾਅਦਾ ਕਰ ਲਿਆ। ਤੇ ਮਿੱਥੇ ਸਮੇਂ ਤੇ ਜਦੋਂ ਜਿਹੜਾ ਮਿੱਥੀ ਤਰੀਕ ਸੀ ਤੇ ਮਿੱਥਾ ਸਮਾਂ ਸੀ, ਉਸ ਤੇ ਜਿਹੜਾ ਸੁਭਾਸ਼ ਚੰਦ ਗੋਇਲ ਹੈ, ਇਹ ਆਪਣਾ ਸਟਾਕ ਲੈਣ ਲਈ ਪਹੁੰਚਿਆ ਤਾਂ ਜਿਹੜੇ ਇਹ ਵਿਅਕਤੀ ਸਨ, ਇਹ ਆਪਣੇ ਸਥਾਨ ਤੇ ਨਹੀਂ ਸਨ, ਆਪਣੇ ਠਿਕਾਣੇ ਤੋਂ ਰਫੂ ਚੱਕਰ ਹੋ ਗਏ ਸਨ, ਉੱਥੋਂ ਫਰਾਰ ਹੋ ਗਏ ਸਨ ਤੇ ਇਹਨਾਂ ਦਾ ਕੁਝ ਵੀ ਨਹੀਂ ਪਤਾ ਲੱਗ ਰਿਹਾ। ਤੇ ਹੁਣ ਸੁਭਾਸ਼ ਚੰਦ ਗੋਇਲ ਨੇ ਇਹ ਜਿਹੜੀ ਸਾਰੀ ਘਟਨਾ ਹੈ, ਇਹ ਪੁਲਿਸ ਦੇ ਨਾਲ ਸਾਂਝੀ ਕੀਤੀ ਤੇ ਆਪਣੇ ਨਾਲ ਹੋਈ ਠੱਗੀ ਦੇ ਬਾਰੇ ਵੀ ਦੱਸਿਆ। ਪੁਲਿਸ ਨੇ ਹੁਣ ਇਹ ਮਾਮਲਾ ਦਰਜ ਕਰ ਲਿਆ ਹੈ ਤੇ ਨਾਲ ਹੀ ਸੁਭਾਸ਼ ਚੰਦ ਗੋਇਲ ਨੇ ਪੁਲਿਸ ਨੂੰ ਇਹ ਵੀ ਦੱਸਿਆ ਹੈ ਕਿ ਅਨਮੋਲ ਨਾਂ ਦੇ ਵਿਅਕਤੀ ਨੇ, ਜਿਸ ਨੇ ਉਸ ਨੂੰ ਫੋਨ ਕੀਤਾ ਸੀ, ਉਸ ਨੇ ਇਹ ਗੱਲ ਕਹੀ ਸੀ ਕਿ ਉਸ ਦੀ ਭੂਆ, ਜਿਸ ਦਾ ਨਾਮ ਟੀਨਾ ਹੈ, ਉਸ ਨੂੰ ਇਹ ਪੈਸੇ ਦੇ ਦਿੱਤੇ ਜਾਣ ਤੇ ਸੁਭਾਸ਼ ਚੰਦ ਗੋਇਲ ਦੇ ਵੱਲੋਂ ਇਹ ਪੈਸੇ ਉਸ ਨੂੰ ਹੀ ਦੇ ਦਿੱਤੇ ਗਏ ਨੇ। ਇਸ ਕਰਕੇ ਪੁਲਿਸ ਨੇ ਹੁਣ ਅਨਮੋਲ ਤੇ ਉਸ ਦੀ ਭੂਆ ਟੀਨਾ ਦੇ ਸਮੇਤ ਹੋਰ ਇੱਕ ਵਿਅਕਤੀ, ਜਿਸ ਦਾ ਨਾਮ ਸੁਖਜਿੰਦਰ ਦੱਸਿਆ ਜਾ ਰਿਹਾ, ਉਸ ਤੇ ਵੀ ਮਾਮਲਾ ਦਰਜ ਕਰ ਲਿਆ। ਇਸ ਤੋਂ ਇਲਾਵਾ ਇੱਕ ਬੱਬਲ ਨਾਮ ਦਾ ਵਿਅਕਤੀ ਵੀ ਹੈ, ਜਿਹੜਾ ਕਿ ਇਸ ਗਰੋਹ ਦੇ ਵਿੱਚ ਸ਼ਾਮਲ ਹੈ, ਉਸ ਦੇ ਖਿਲਾਫ ਵੀ ਜਿਹੜਾ ਕਿ ਮਾਮਲਾ ਦਰਜ ਕਰ ਲਿਆ। ਪੁਲਿਸ ਦਾ ਕਹਿਣਾ ਹੈ ਕਿ ਅਗਰ ਇਸ ਮਾਮਲੇ ਦੇ ਵਿੱਚ ਕੋਈ ਹੋਰ ਵੀ ਹੋਇਆ ਤਾਂ ਉਸ ਤੇ ਵੀ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇਗੀ ਤੇ ਉਹਨਾਂ ਨੂੰ ਬਣਦੀ ਸਜ਼ਾ ਵੀ ਦਿੱਤੀ ਜਾਵੇਗੀ।